ਲੈਵਲ ਤੱਕ ਮੈਂ ਕਬੱਡੀ ਖੇਡੀ, ਬਾਰ੍ਹਵੀਂ ਕਲਾਸ ਤੱਕ ਖਾਲਸਾ ਸਕੂਲ ਗੜ੍ਹਦੀਵਾਲਾ, ਫਿਰ ਹਾਈ ਗਾਇਕਾ ਪ੍ਰਸਿੱਧ ਪੰਜਾਬ ਦੇ ਗੁਲਸ਼ਨ ਕੋਮਲ ਹੁਣਾਂ ਨੇ ਚਰਖਾ ਗਾਇਆ ਮੇਰਾ ਸੱਭਿਆਚਾਰ ਨੂੰ ਪ੍ਰਮੋਟ।
ਜੀ
ਰੋੜਾ ਬਣ ਖੜੇ ਦਾ ਤੇ ਔਖੇ ਵੇਲੇ ਰਾਹ 'ਚ ਰੋੜਾ ਬਣ ਅੜੇ ਦਾ ਤੇ ਔਖੇ ਵੇਲੇ ਨਾਲ ਖੜੇ ਦਾ, ਚੇਤਾ ਨਹੀਂਓ ਭੁੱਲਦਾ ਬਈ ਚੇਤਾ ਨਹੀਂਓ ਭੁੱਲਦਾ, ਹੱਥੋਂ ਖੋਹ ਲਿਆ ਸ਼ਰੀਕ ਦਾ, ਵਿਹੜੇ ਵਿੱਚ ਵੱਜੀ ਲੀਕ ਦਾ, ਚੇਤਾ ਨਹੀਂਓ ਭੁੱਲਦਾ ਬਈ। ਨਿਗਾਹ ਦੇ ਵਿੱਚ ਆਈ ਸਾਰੇ ਸਾਹਿਤਕਾਰਾਂ ਦੇ, ਬੜੇ ਵੱਡੇ ਉੱਥੇ ਸਿੰਗਰ ਸੀ, ਬੜੇ ਵੱਡੇ ਉੱਥੇ ਸਾਹਿਤਕਾਰ ਸੀ। ਉਦੋਂ ਪਾਤਰ ਸਾਹਿਬ ਉਹਨਾਂ ਦੇ ਨਿਗਾਹ ਦੇ ਵਿੱਚ। ਬਾਅਦ ਜਦੋਂ ਵੀ ਮੈਂ ਵਿਆਹੀ ਗਈ, ਮੇਰੀ ਸੱਸ ਮਾਂ ਪੜ੍ਹਨ ਦੀ ਸ਼ੌਕੀਨ ਸੀ।
ਜੀ
ਉਹ ਸਵੇਰੇ ਉੱਠ ਕੇ ਅਖਬਾਰ ਪੜ੍ਹਦੇ ਸੀ, ਅਖਬਾਰ ਵਿੱਚ ਕਵਿਤਾਵਾਂ ਪੜ੍ਹਦੇ ਸੀ।
ਜੀ
ਉਹਨਾਂ ਨੂੰ ਫਿਰ ਮੈਂ ਆਪਣੀਆਂ ਲਿਖੀਆਂ ਕਵਿਤਾਵਾਂ ਸੁਣਾਉਂਦੀ ਸੀ। ਤਾਂ ਉੱਥੋਂ ਮੈਨੂੰ ਦੋ ਅੰਗਾਂ ਦਾ ਰੌਲਾ ਪਾਉਣਾ, ਮਰਦ ਜਦੋਂ ਗਾਲ ਕੱਢਦਾ ਔਰਤ ਨੂੰ ਔਰਤ ਦੀ ਕੱਢਦਾ, ਕਿ ਉੱਥੇ ਲਿਖਿਆ ਕਿ ਦੋ ਅੰਗਾਂ ਦਾ ਰੌਲਾ ਪਾਉਣਾ, ਔਰਤ ਦੀ ਕੁੱਖੋਂ ਹੀ ਆਉਣਾ, ਗਰਭ ਜੂਨ ਦੇ ਅੰਦਰੋਂ ਨਿਕਲ ਗਰਭ ਜੂਨ ਤੇ ਹੱਥ ਸਮਟਾਉਣਾ, ਆਪਣੀ ਪਾਲੀ ਚਾਵਾਂ ਦੇ ਨਾਲ ਕਰੇ ਕਿਉਂ ਨਾ ਸੀ ਵੇ ਸੱਜਣਾ, ਧੀ ਤਾਂ ਆਖਰ ਧੀ ਏ ਸੱਜਣਾ। ਤੇ ਝਾਂਜਰ ਆ, ਝਾਂਜਰ ਸਾਡੀ ਮਾਂ ਬੀਬੀ ਨੇ ਪਾਈ ਆ, ਸਾਡੀ ਨਾਨੀ ਨੇ ਪਾਈ, ਅਸੀਂ ਪਾਈ ਆ, ਅੱਗੇ ਸਾਡੀਆਂ ਨੂੰਹਾਂ ਨੇ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV. ਸੋ ਦੋਸਤੋ, ਅੱਜ ਮੈਂ ਪਹੁੰਚਾ ਪਿੰਡ ਧੁੱਗਾ ਕਲਾਂ ਵਿੱਚ, ਜਿੱਥੇ ਇੱਕ ਮਹਾਨ ਸ਼ਾਇਰਾ, ਇੱਕ ਗੀਤਕਾਰ, ਇੱਕ ਸੋਸ਼ਲ ਵਰਕਰ ਦੇ ਤੌਰ ਤੇ ਜਿਹੜੇ ਅੱਜ ਕੱਲ੍ਹ ਸਮਾਜ ਵਿੱਚ ਬਹੁਤ ਵਿਚਰ ਰਹੇ ਨੇ, ਔਰ ਮੈਂ ਗੱਲ ਕਰ ਰਿਹਾ ਜੀ ਸਿਮਰਨ ਧੁੱਗਾ ਜੀ ਦੀ। ਸਿਮਰਨ ਧੁੱਗਾ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਬਹੁਤ ਬਹੁਤ ਧੰਨਵਾਦ Alaf TV ਦਾ, ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਆਪਣੇ ਇਸ ਚੈਨਲ ਦੇ ਜ਼ਰੀਏ ਸਰੋਤਿਆਂ ਦੇ ਰੂਬਰੂ ਕਰਵਾਇਆ। ਬਹੁਤ ਬਹੁਤ ਧੰਨਵਾਦ
ਸੋ ਮੈਡਮ, ਤੁਸੀਂ ਲਿਖਦੇ ਬਹੁਤ ਵਧੀਆ ਹੈ, ਤੁਹਾਡਾ ਕਾਫੀ ਇਲਾਕੇ ਵਿੱਚ ਨਾਂ ਹੈਗਾ, ਪੰਜਾਬ 'ਚ ਵੀ ਹੈਗਾ, ਤੇ ਤੁਹਾਨੂੰ ਇਹ ਲਿਖਣ ਦੀ ਚੇਟਕ ਕਦੋਂ ਲੱਗੀ ਸੀ?
ਜੀ। ਜੀ ਜੀ ਇਹ ਪੰਜਾਬੀ ਦੀਆਂ ਸਾਡੀਆਂ ਕਿਤਾਬਾਂ ਹੁੰਦੀਆਂ ਸੀ ਜਿਹੜੀਆਂ ਪੜ੍ਹਾਈ ਦੀਆਂ ਜਮਾਤਾਂ ਦੀਆਂ ਹਨਾ, ਉਹਨਾਂ ਤੋਂ ਮੈਨੂੰ ਕਵਿਤਾਵਾਂ, ਨੰਦ ਲਾਲ ਨੂਰਪੁਰੀ ਹੋ ਗਏ, ਹੋਰ ਸ਼ਾਇਰ ਹੋ ਗਏ, ਉਹਨਾਂ ਦੀਆਂ ਕਵਿਤਾਵਾਂ ਪੜ੍ਹਦੇ ਪੜ੍ਹਦੇ ਮੈਨੂੰ ਪਹਿਲਾਂ ਤਾਂ ਪੜ੍ਹਨ ਦੀ ਚੇਟਕ ਲੱਗੀ ਪੰਜਾਬੀ ਖਾਸ ਖਾਸ, ਤੇ ਫਿਰ ਥੋੜ੍ਹਾ ਥੋੜ੍ਹਾ ਲਿਖਣ ਦਾ ਰੁਝਾਨ ਵੀ ਉੱਥੋਂ ਪੈਦਾ ਹੋਇਆ ਮੈਨੂੰ, ਮਤਲਬ ਪੰਦਰਾਂ ਕੁ ਸਾਲ ਦੀ ਉਮਰ ਤੋਂ ਹੀ।
ਜੀ ਜੀ ਜੀ। ਮੈਂ ਮੈਮ ਮੈਨੂੰ ਪਤਾ ਲੱਗਾ ਵੀ ਤੁਸੀਂ ਕਬੱਡੀ ਖਿਡਾਰੀ ਵੀ ਸੀਗੇ ਨਾ?
ਹਾਂਜੀ ਹਾਂਜੀ
ਹਾਂਜੀ। ਤੇ ਕਬੱਡੀ ਵੱਲੋਂ ਫਿਰ ਤੁਸੀਂ ਲਿਖਤ ਵੱਲ ਨੂੰ ਕਿੱਦਾਂ ਮੁੜੇ?
ਹਾਂਜੀ ਇਹ ਮੈਂ ਮਤਲਬ ਡਿਸਟ੍ਰਿਕਟ ਲੈਵਲ ਤੱਕ ਮੈਂ ਕਬੱਡੀ ਖੇਡੀ ਬਾਰ੍ਹਵੀਂ ਕਲਾਸ ਤੱਕ, ਖਾਲਸਾ ਸਕੂਲ ਗੜ੍ਹਦੀਵਾਲਾ, ਫਿਰ ਹਾਈ ਸਕੂਲ ਅੰਬਾਲਾ ਜੱਟਾਂ ਤੋਂ ਕੋਚ ਬਲਵੀਰ ਸਿੰਘ ਸਿੰਧਾ ਚਿਪੜਾ, ਉਹਨਾਂ ਤੋਂ ਆਪਾਂ ਕੋਚਿੰਗ ਲੈਂਦੇ ਸੀ ਤੇ ਖੇਡੀ ਆ ਕਬੱਡੀ।
ਜੀ ਜੀ ਜੀ
ਉਸ ਤੋਂ ਬਾਅਦ ਫਿਰ ਘਰਦਿਆਂ ਨੇ ਅਲਾਓ ਨਹੀਂ ਕੀਤਾ ਤੇ ਬਸ ਧਿਆਨ ਰਿਹਾ ਖੇਡ ਦੇ ਵਿੱਚ, ਖੇਡਾਂ ਵਿੱਚ ਧਿਆਨ ਸੀ, ਲੇਖਣੀ ਦੇ ਵਿੱਚ ਧਿਆਨ ਸੀ, ਤੇ ਥੋੜ੍ਹਾ ਥੋੜ੍ਹਾ ਫਿਰ ਅੱਜ ਮੈਂ ਕਬੱਡੀਆਂ ਦੇ ਉੱਤੇ ਲਿਖਦੀ ਜ਼ਰੂਰ ਆ, ਕਿਉਂਕਿ ਖੇਡ ਮਾਂ ਖੇਡ ਕਬੱਡੀ ਦੇ ਨਾਲ ਬਚਪਨ ਤੋਂ ਪਿਆਰ ਦਾ ਖਿਡਾਰੀ ਹੋਣ ਦੇ ਕਰਕੇ ਮੈਂ ਕਬੱਡੀਆਂ ਤੇ ਵੀ ਬਹੁਤ ਜ਼ਿਆਦਾ ਲਿਖਦੀ ਹਾਂ,
ਜੀ ਜੀ। ਮਤਲਬ ਨਾਲ ਅੱਜ ਕਬੱਡੀ ਨੂੰ ਪ੍ਰਮੋਟ ਵੀ ਕਰਦੇ ਹੋ ਨਾਲ ਨਾਲ?
ਪ੍ਰਮੋਟ ਵੀ ਕਰਦੀ ਹਾਂ। ਹਾਂਜੀ, ਖੇਡਾਂ ਵੱਲ ਬੱਚਿਆਂ ਨੂੰ ਪ੍ਰਮੋਟ ਵੀ ਕਰਦੀ ਹਾਂ ਮੈਂ।
ਜੀ ਜੀ ਜੀ। ਤੇ ਇਹ ਮੈਡਮ, ਅੱਜ ਤੱਕ ਤੁਸੀਂ ਮਤਲਬ ਕਿ ਕਿੰਨੀਆਂ ਕੁ ਕਵਿਤਾਵਾਂ ਜਿਹੜੀਆਂ ਲਿਖ ਚੁੱਕੇ ਹੋ?
ਜੀ ਮੈਂ ਅੱਜ ਤੱਕ ਕਵਿਤਾਵਾਂ ਦਾ ਮੈਂ ਬਿਲਕੁਲ ਬੇਅੰਦਾਜ਼ਾ ਆ, ਤੇ ਮੇਰੇ ਵੀਹ ਕੁ ਸਾਂਝੇ ਕਾਵਿ ਸੰਗ੍ਰਹਿ ਸੰਗ੍ਰਹਿ ਆਏ ਆ, ਤੇ ਇੱਕ ਮੇਰੀ ਮੌਲਿਕ ਕਿਤਾਬ ਰੂਹ ਦੀਆਂ ਚੀਸਾਂ ਜਿਹੜੀ ਮੈਂ ਰੂਬਰੂ ਕਰ ਚੁੱਕੀ ਹਾਂ, ਤੇ ਅੱਗੋਂ ਮੇਰੀ ਮੈਂ ਫਕੀਰਨ ਸੂਫੀ ਜਿਹੜੀ ਸ਼ਾਇਰੀ ਆ ਉਹਦੀ ਕਿਤਾਬ ਦੀ ਤਿਆਰੀ ਕਰ ਰਹੀ ਹਾਂ।
ਜੀ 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 ਜੀ।
ਹਾਂਜੀ।
ਤੇ ਅਮ, ਤੁਸੀਂ ਜਿਹਦਾ ਗੀਤ ਵੀ ਲਿਖੇ ਹੈ ਨਾ ਕਾਫੀ, ਤੁਹਾਡੇ ਗੀਤ ਵੀ ਕਾਫੀ ਜਿਹੜੇ, ਤੇ ਕਿੰਨੇ ਕੁ ਗੀਤ ਲਿਖ ਚੁੱਕੇ ਤੇ ਕਿੰਨੇ ਕੁ ਕਲਾਕਾਰਾਂ ਨੇ ਗਾਏ ਜਿਹੜੇ ਗਾਣੇ ਤੁਹਾਡੇ?
ਹਾਂਜੀ। ਹਾਂਜੀ। ਜੀ, ਵੀਹ ਤੋਂ ਪੱਚੀ ਗੀਤ ਮੇਰੇ ਰਿਕਾਰਡ ਹੋ ਚੁੱਕੇ ਆ, ਤੇ ਆਪਣੇ ਪੰਜਾਬ ਦੀ ਲੋਕ ਗਾਇਕਾ ਪਾਲੀ ਸਾਹਿਬ ਉਹਨਾਂ ਦੇ ਨਾਲ ਹੁੰਦੀ ਸਿਮਰਨ ਸਿੰਮੀ, ਉਹਨਾਂ ਨੇ ਡੋਲ ਬਾਰ ਵੀ ਗੀਤ ਮੇਰਾ ਗਾਇਆ, ਦੂਰਦਰਸ਼ਨ ਤੇ ਬੜਾ ਪ੍ਰਚਲਿਤ ਹੋਇਆ।
ਜੀ ਜੀ
ਫਿਰ ਸਰਦਾਰ ਜੀ ਗੀਤ ਗਾਇਆ, ਔਰ ਮੈਡਮ ਲੋਕ ਗਾਇਕਾ ਪ੍ਰਸਿੱਧ ਪੰਜਾਬ ਦੇ ਗੁਲਸ਼ਨ ਕੋਮਲ ਉਹਨਾਂ ਨੇ ਚਰਖਾ ਗਾਇਆ ਮੇਰਾ, ਸੱਭਿਆਚਾਰ ਨੂੰ ਪ੍ਰਮੋਟ ਕਰਦਾ ਹੋਇਆ।
ਜੀ
ਤੇ ਫਿਰ ਹੋਰ ਵੀ ਮੇਰੇ ਬਹੁਤ ਕਲਾਕਾਰਾਂ ਨੇ, ਮਨਜੀਤ ਸਿੰਘ ਆ ਆਪਣੇ ਗਾਇਕ, ਲੋਕ ਗਾਇਕ, ਉਹਨਾਂ ਨੇ ਬਹੁਤ ਸਾਰੇ ਗੀਤ ਮੇਰੇ ਰਿਕਾਰਡ ਕੀਤੇ ਹੋਏ ਆ। ਤੇ ਸੂਫੀ ਜਿਹੜੇ ਮੇਲੇ ਚੱਲਦੇ ਆ ਉਹਨਾਂ ਦੇ ਵਿੱਚ ਵੀ ਮੇਰੇ ਕਾਫੀ ਗੀਤ ਗਾਏ ਜਾਂਦੇ, ਭੇਟਾਂ ਗਾਈਆਂ ਜਾਂਦੀਆਂ ਮੇਲਿਆਂ ਦੇ ਵਿੱਚ।
ਜੀ ਜੀ।
ਹਾਂਜੀ।
ਸੋ ਸਿਮਰਨ ਜੀ, ਮੇਰਾ ਤੁਹਾਨੂੰ ਇੱਕ ਸਵਾਲ ਆ ਜੀ ਕਿ ਮਤਲਬ ਕਿ ਜਿੱਦਾਂ ਲਿਖਦੇ ਆ ਤਾਂ ਸਾਰੇ ਕਾਫੀ ਲਿਖ ਸਾਰੇ ਲਿਖਦੇ ਆ, ਪਰ ਤੁਹਾਨੂੰ ਕਿਹੜੀ ਮਤਲਬ ਕਿ ਜੇ ਰੰਗ ਕਿਹੜਾ ਰੰਗ ਪਸੰਦ ਆ ਲਿਖਣਾ ਜੀ?
ਹਾਂਜੀ। ਹਾਂਜੀ, ਮੈਂ ਲਿਖਦੀ ਤਾਂ ਸਾਰਾ ਹੀ ਆ, ਕਵਿਤਾ, ਮਿੰਨੀ ਕਹਾਣੀਆਂ ਬਹੁਤ ਇੰਟਰਸਟਿੰਗ ਹੁੰਦੀਆਂ ਮੇਰੀਆਂ, ਪਰ ਜੇ ਮੇਰਾ ਕੋਈ ਨਿਖਰ ਕੇ ਰੰਗ ਆਉਂਦਾ ਤਾਂ ਉਹ ਮੇਰਾ ਗੀਤਕਾਰੀ ਆਉਂਦਾ। ਤੇ ਗੀਤਕਾਰੀ ਦੇ ਵਿੱਚ ਮੈਂ ਲੋਕ ਤੱਥ ਜਿਹੜਾ ਆ ਉਹ ਮੈਂ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ, ਵਧੀਆ ਤਰੀਕੇ ਨਾਲ ਲਿਖਦੀ ਹਾਂ। ਤੇ ਮੈਂ ਉਹ
ਤੇ ਜੇ ਹੋ ਸਕੇ ਤਾਂ ਸਾਨੂੰ ਕੋਈ ਲੋਕ ਤੱਥ ਸੁਣਾਓ।
ਹਾਂਜੀ, ਤੇ ਉਹ ਮੈਂ ਤੁਹਾਨੂੰ ਮੈਂ ਸੁਣਾਉਂਗੀ ਜ਼ਰੂਰ ਲੋ- ਲੋਕ ਤੱਥ ਕਿ ਕਰਜ਼ੇ 'ਚ ਪਏ ਲੱਖਾਂ ਦਾ, ਛਾਲਿਆਂ ਨਾ ਭਰੇ ਹੱਥਾਂ ਦਾ।
ਜੀ।
ਕਰਜ਼ੇ 'ਚ ਪਏ ਲੱਖਾਂ ਦਾ, ਛਾਲਿਆਂ ਨਾ ਭਰੇ ਹੱਥਾਂ ਦਾ, ਚੇਤਾ ਨਹੀਂ ਉਹ ਭੁੱਲਦਾ ਓਏ, ਚੇਤਾ ਨਹੀਂ ਉਹ ਭੁੱਲਦਾ।
ਨਹੀਂ ਬੋਲ
ਦੌੜਦੇ ਦੀ ਲੱਤ ਖਿੱਚੀ ਦਾ ਤੇ ਉੱਠਦੇ ਦੀ ਨੱਪੀ ਗਿੱਚੀ ਦਾ, ਚੇਤਾ ਨਹੀਂ ਉਹ ਭੁੱਲਦਾ ਬਈ, ਚੇਤਾ ਨਹੀਂ ਉਹ ਭੁੱਲੀਦਾ। ਰਾਹ 'ਚ ਰੋੜਾ ਬਣ ਖੜੇ ਦਾ ਤੇ ਔਖੇ ਵੇਲੇ ਨਾ, ਰਾਹ 'ਚ ਰੋੜਾ ਬਣ ਅੜੇ ਦਾ ਤੇ ਔਖੇ ਵੇਲੇ ਨਾਲ ਖੜੇ ਦਾ, ਚੇਤਾ ਨਹੀਂ ਉਹ ਭੁੱਲਦਾ ਬਈ, ਚੇਤਾ ਨਹੀਂ ਉਹ ਭੁੱਲਦਾ। ਹੱਥੋਂ ਖੋਹ ਲਿਆ ਸ਼ਰੀਕ ਦਾ, ਵਿਹੜੇ ਵਿੱਚ ਵੱਜੀ ਲੀਕ ਦਾ, ਚੇਤਾ ਨਹੀਂ ਉਹ ਭੁੱਲਦਾ ਬਈ, ਚੇਤਾ ਨਹੀਂ ਉਹ ਭੁੱਲਦਾ। ਲਾਸਟ ਹੈ ਜੀ ਕਿ ਯਾਰੀ ਚ ਗੱਦਾਰ ਬੁਰੇ ਦਾ, ਪਿੱਠ ਪਿੱਛੇ ਮਾਰੇ ਛੁਰੇ ਦਾ, ਚੇਤਾ ਨਹੀਂ ਉਹ ਭੁੱਲਦਾ ਬਈ, ਚੇਤਾ ਨਹੀਂ ਉਹ ਭੁੱਲਦਾ।
ਚੇਤਾ ਨਹੀਂ ਭੁੱਲਦਾ। ਬਹੁਤ ਕਿਆ ਖੂਬ, ਬਹੁਤ ਸੋਹਣਾ ਲਿਖਿਆ ਜੀ ਤੁਸੀਂ। ਸੋ ਮੈਮ, ਇੰਨਾ ਸੋਹਣਾ ਲਿਖਦੇ ਆ, ਮਤਲਬ ਕਿੱਦਾਂ ਲਿਖਦੇ ਆ, ਇੰਨਾ ਸੋਹਣਾ ਕਿੱਦਾਂ ਲਿਖ ਲੈਂਦੇ ਹੋ?
ਜੀ, ਸ਼ੁਕਰ ਹੈ ਜੀ। ਬਸ ਅਹ, ਜਿਵੇਂ ਆਪਣਾ ਪੰਜਾਬੀ ਨਾਲ ਮੇਨ ਮੁਹੱਬਤ ਆ, ਤੇ ਔਰ ਪਿੰਡ ਦੇ ਵਿੱਚ ਜਨਮ ਹੋਣ ਕਰਕੇ, ਪਿੰਡ ਦੇ ਵਿੱਚ ਵਿਚਰੀ ਹੋਣ ਕਰਕੇ ਸ਼ਬਦਾਂ ਦਾ ਮੁੱਲ ਵਾ ਪਤਾ ਕਿ ਕਿਹੜਾ ਸ਼ਬਦ ਪ੍ਰਚਲਿਤ ਆ ਜ਼ਿਆਦਾ, ਕਿ ਕਿਹੜਾ ਸ਼ਬਦ ਨੂੰ ਜ਼ਿਆਦਾ ਮਾਣ ਮਿਲਦਾ।
ਜੀ ਜੀ
ਔਰ ਮੈਂ ਉਹ ਜਿਹੜੇ ਆਪਣੇ ਰੋਜ਼ਾਨਾ ਰੂਟੀਨ ਦੇ ਦਿਨ 'ਚ ਕਈ ਵਾਰੀ ਬੋਲਣ ਵਾਲੇ ਸ਼ਬਦ, ਜਿਵੇਂ ਚੇਤਾ ਨਹੀਂ ਉਹ ਭੁੱਲਦਾ, ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਨੂੰ ਪਤਾ ਹੀ ਨਹੀਂ ਹੋਣਾ ਚੇਤਾ ਹੁੰਦਾ ਕੀ ਆ। ਉਹ ਚੇਤੇ ਨੂੰ ਕਹਿੰਦੇ ਯਾਦ, ਪਰ ਜਿਹੜਾ ਚੇਤਾ ਆ ਪੁਰਾਤਨ ਸ਼ਬਦ ਆ।
ਯਾਦ। ਜੀ
ਤੇ ਉਹ ਵੀ ਮੈਨੂੰ ਇਹ ਹੁੰਦਾ ਕਿ ਮੈਂ ਜਿਹੜੇ ਆਪਣੇ ਲੋਕ ਪ੍ਰਿਯ ਪ੍ਰਿਯ ਸ਼ਬਦ ਆ ਜਿਵੇਂ ਉਹਨਾਂ ਨੂੰ ਚੱਕਦੀ ਹਾਂ, ਤੇ ਉਹਨਾਂ ਦੇ ਮੈਂ ਲੋਕ ਗੀਤ ਲਿਖ ਕੇ ਮੈਨੂੰ ਬਹੁਤ ਮਨ ਨੂੰ ਸਕੂਨ ਮਿਲਦਾ।
ਜੀ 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 ਹੁਣ ਕਹਿੰਦੇ ਕਿ ਅਟੇਰਨਾ ਇੱਕ ਸ਼ਬਦ ਹੈ, ਕੋਈ ਇਹੋ ਜਿਹੀ ਚੀਜ਼ ਦਾ ਨਾਮ ਕਿਸੇ ਦਾ, ਲੋਕਾਂ ਨੂੰ ਅਟੇਰਨੇ ਦਾ ਪਤਾ ਨਹੀਂ ਅਟੇਰਨਾ ਕਹਿੰਦੇ ਕਿਹਨੂੰ ਆ।
ਹਾਂਜੀ ਹਾਂਜੀ। ਹਾਂਜੀ, ਉਹ ਕੀ ਹੁੰਦਾ। ਹਾਂਜੀ।
ਹਾਂਜੀ, ਬਿਲਕੁਲ ਜੀ।
ਹਾਂਜੀ।
ਤਾਂ ਮੈਡਮ, ਜਿੱਦਾਂ ਕਿ ਤੁਸੀਂ ਲਿਖਦੇ ਆ ਤੇ ਅੱਜ ਤੱਕ ਮੈਂ ਸੁਣਿਆ ਵੀ ਤੁਹਾਡਾ ਜਿੱਦਾਂ ਕਿ ਸੁਰਜੀਤ ਪਾਤਰ ਸਾਹਿਬ ਨਾਲ ਵੀ ਤੁਹਾਡਾ ਮੇਲ ਹੋਇਆ ਹਨਾ, ਉਹਨਾਂ ਨੂੰ ਮਿਲਣਾ ਕਿੱਦਾਂ ਸਬੱਬ ਬਣਿਆ ਸੀ?
ਹਾਂਜੀ ਹਾਂਜੀ। ਉਹਨਾਂ ਨੂੰ ਸਾਡੇ ਡਾਕਟਰ ਗੁਰਚਰਨ ਕੋਚਰ ਆਪਣੀ ਗਜ਼ਲ ਗੋ ਆਪਣੇ ਪੰਜਾਬ ਦੇ ਬਹੁਤ ਮੰਨੇ ਪਰਮੰਨੇ ਹੋਏ ਆ, ਔਰਤਾਂ ਦੇ ਵਿੱਚੋਂ ਬਹੁਤ ਮਹਾਨ ਲਿਖਾਰਨ ਔਰਤ ਹੈ, ਮੈਡਮ ਹੈਗੇ ਆ, ਤੇ ਉਹਨਾਂ ਨੇ ਇੱਕ ਪ੍ਰੋਗਰਾਮ ਕਰਵਾਇਆ ਸੀਗਾ ਨਵੀਆਂ ਕਲਮਾਂ, ਜਿਹਦੇ ਵਿੱਚ ਮੈਨੂੰ ਪਹਿਲੀ ਵਾਰੀ ਜਾਣ ਦਾ ਮੌਕਾ ਮਿਲਿਆ ਸੀ।
ਜੀ ਜੀ ਜੀ।
ਉੱਥੇ ਫਿਰ ਮੈਂ ਕਵਿਤਾ ਬੋਲੀ ਸੀ ਦਰਦ ਅਵੱਲੇ, ਔਰ ਉਹ ਦਰਦ ਅਵੱਲੇ ਮੇਰੀ ਕਵਿਤਾ ਇੰਨੀ ਲੋਕਾਂ ਦੇ ਮੂੰਹ ਤੇ ਚੜ੍ਹ ਗਈ ਸੀਗੀ। ਹਲਕੀ ਫੁਲਕੇ ਸ਼ਬਦ ਔਰ ਬਹੁਤ ਹੀ ਡੇਲੀ ਰੂਟੀਨ ਵਾਲੇ ਸ਼ਬਦ, ਆਪਣੇ ਵਰਤੇ ਆਪਣੇ ਉੱਤੇ ਹੰਢਾਏ ਹੋਏ ਸ਼ਬਦ ਸੀਗੇ, ਜਿਹੜਿਆਂ ਦੇ ਵਿੱਚ ਮੈਂ ਨਿਗਾਹ ਦੇ ਵਿੱਚ ਆਈ ਸਾਰੇ ਸਾਹਿਤਕਾਰਾਂ ਦੇ। ਬੜੇ ਵੱਡੇ ਉੱਥੇ ਸਿੰਗਰ ਸੀ, ਬੜੇ ਵੱਡੇ ਉੱਥੇ ਸਾਹਿਤਕਾਰ ਸੀ। ਉਦੋਂ ਪਾਤਰ ਸਾਹਿਬ ਉਹਨਾਂ ਦੇ ਨਿਗਾਹ ਦੇ ਵਿੱਚ ਵੀ ਮੈਂ ਆਈ। ਫਿਰ ਇੱਕ ਦੋ ਕਵ ਕਵੀ ਦਰਬਾਰਾਂ ਦੇ ਵਿੱਚ ਉਹਨਾਂ ਨੇ ਜਦੋਂ ਮੇਰੀਆਂ ਇੱਦਾਂ ਕਵਿਤਾਵਾਂ ਪ੍ਰਚਲਿਤ ਵਧੀਆ ਸੁਣੀਆਂ, ਤੇ ਉਹਨਾਂ ਨੇ ਫਿਰ ਮੈਨੂੰ ਆਸ਼ੀਰਵਾਦ ਦਿੱਤਾ ਸੀਗਾ ਵੀ ਪੁੱਤਰ ਤੂੰ ਬਹੁਤ ਅੱਗੇ ਜਾਊਂਗੀ ਤੇ ਬਹੁਤ ਸੋਹਣਾ ਲਿਖਦੇ ਹੋ ਤੁਸੀਂ। ਹਾਂਜੀ
ਤੇ ਮੈਮ, ਜਿੱਦਾਂ ਤੁਸੀਂ ਅੱਜ ਇਹ ਜਿਹੜਾ ਮੁਕਾਮ ਹਾਸਲ ਕੀਤਾ ਆ, ਤੇ ਇਹਦੇ ਵਿੱਚ ਪਰਿਵਾਰ ਨੇ ਕਿੰਨਾ ਕੁ ਯੋ- ਯੋਗਦਾਨ ਦਿੱਤਾ ਤੁਹਾਡਾ, ਕਿਹਦਾ ਕਿਹਦਾ ਸਾਥ ਰਿਹਾ ਇਹਦੇ ਵਿੱਚ?
ਹਾਂਜੀ। ਇਹਦੇ ਵਿੱਚ ਪਰਿਵਾਰ ਨੇ ਯੋਗਦਾਨ ਦਿੱਤਾ ਕਿ ਸਾਡੇ ਮਾਤਾ ਜੀ ਜੀ ਮੇਰੇ ਜਿਹੜੇ ਮਦਰ ਸੀਗੇ, ਤੇ ਉਹ ਕਹਾਣੀਆਂ ਦੇ ਜ਼ਰੀਏ ਸਾਨੂੰ ਸਮਝਾਉਂਦੇ ਹੁੰਦੇ ਸੀ, ਕਹਾਵਤਾਂ ਦੇ ਜ਼ਰੀਏ, ਅਖਾਣ ਵਰਤਦੇ ਹੁੰਦੇ ਸੀਗੇ ਹਨਾ, ਮੁਹਾਵਰੇ ਜਿਵੇਂ ਹੋ ਗਏ, ਗੁਰਬਾਣੀ ਦੀਆਂ ਤੁਕਾਂ ਵਰਤਦੇ ਸੀ।
ਜਾਂ ਅਖਾਣ ਵਰਤਦੇ ਸੀ ਜਿਹੜੇ ਹਨਾ, ਮੁਹਾਵਰੇ।
ਉਸ ਤੋਂ ਬਾਅਦ ਜਦੋਂ ਫਿਰ ਮੈਂ ਵਿਆਹੀ ਗਈ, ਮੇਰੀ ਸੱਸ ਮਾਂ ਪੜ੍ਹਨ ਦੀ ਸ਼ੌਕੀਨ ਸੀ।
ਜੀ
ਉਹ ਸਵੇਰੇ ਉੱਠ ਕੇ ਅਖਬਾਰ ਪੜ੍ਹਦੇ ਸੀ, ਅਖਬਾਰ ਵਿੱਚ ਕਵਿਤਾਵਾਂ ਪੜ੍ਹਦੇ ਸੀ।
ਜੀ।
ਉਹਨਾਂ ਨੂੰ ਫਿਰ ਮੈਂ ਆਪਣੀਆਂ ਲਿਖੀਆਂ ਕਵਿਤਾਵਾਂ ਸੁਣਾਉਂਦੀ ਸੀ, ਤਾਂ ਉੱਥੋਂ ਮੈਨੂੰ ਉਹਨਾਂ ਦੀ ਹੱਲਾਸ਼ੇਰੀ ਮਿਲੀ ਸੀ।
ਮਤਲਬ ਕਿ ਤੁਹਾਨੂੰ ਘਰ ਵਿੱਚ ਵੀ ਉਹ ਮਾਹੌਲ ਮਿਲਿਆ ਤੇ ਤੁਹਾਨੂੰ ਅੱਗੇ ਜਾ ਕੇ ਵੀ ਉਹ ਮਾਹੌਲ ਮਿਲ ਗਿਆ।
ਹਾਂਜੀ, ਅੱਗੇ ਜਾ ਕੇ ਵੀ ਮੈਨੂੰ ਫਿਰ ਮਾਹੌਲ ਮਿਲਿਆ ਸੀ। ਹਾਂਜੀ ਹਾਂਜੀ
ਜੀ। ਮੈਮ, ਜਿੱਦਾਂ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਰਹਿੰਦੇ ਆ ਹਨਾ, ਤੇ ਤੁਸੀਂ ਉਹ 'ਚ ਮਤਲਬ ਮੈਨੂੰ ਪਤਾ ਲੱਗਾ ਵੀ ਤੁਸੀਂ ਕਾਫੀ ਜਿਹੜੇ ਮੈਗਜ਼ੀਨ ਵੀ ਚਲਾਉਂਦੇ ਆ, ਮਤਲਬ ਕਿਹੜੇ ਕਿਹੜੇ ਮੈਗਜ਼ੀਨ ਜਿਹੜੇ ਤੁਸੀਂ ਚਲਾਉਂਦੇ ਆ?
ਹਾਂਜੀ ਹਾਂਜੀ। ਮੈਂ ਮਤਲਬ ਜਿਵੇਂ ਮੈਨੂੰ ਫੋਲੋਇੰਗ ਹੈਗੀ ਆ ਨਾ, ਫੋਲੋਵਰ ਹੈਗੇ, ਲੋਕ ਜਾਣਦੇ ਬਹੁਤ ਨੇ, ਤੇ ਨਵੇਂ ਬੱਚੇ ਪ੍ਰੇਰਿਤ ਵੀ ਹੁੰਦੇ ਆ ਮੇਰੇ ਤੋਂ ਕਿ ਮੈਡਮ ਸਾਨੂੰ ਅਸੀਂ ਤੁਹਾਡੇ ਕੋਲ ਲਿਖਣਾ ਸਿੱਖਦੇ ਹਾਂ, ਜਾਂ ਸਾਡਾ ਰੁਝਾਨ ਉੱਧਰ ਨੂੰ ਜਾਂਦਾ, ਕਿਉਂਕਿ ਮੈਂ ਪ੍ਰਮੋਸ਼ਨ ਕਰਦੀ ਹਾਂ ਖੇਡਾਂ ਨੂੰ ਵੀ ਤੇ ਕਲਮ ਨੂੰ ਵੀ ਪ੍ਰਮੋਟ ਕਰਦੀ ਹਾਂ।
ਜੀ ਜੀ
ਤੇ ਉਹਦੇ ਲਈ ਵੀ ਮੈਂ ਸ਼ੁਰੂ ਕੀਤਾ ਸੀ ਆਪਣਾ ਸਿਮਰਨ ਧੁੱਗਾ I D ਦੇ ਉੱਤੇ ਹੀ ਧੰਨ ਲਿਖਾਰੀ ਨਾਨਕਾ ਮੈਗਜ਼ੀਨ, ਤੇ ਉਹਦੇ ਵਿੱਚ ਫਿਰ ਮੈਂ ਜਿਹੜੀਆਂ ਚੰਗੀਆਂ ਚੰਗੀਆਂ ਵੈਲਿਊਏਬਲ, ਜਿੱਦਾਂ ਵਧੀਆ ਮਤਲਬ ਰਚਨਾਵਾਂ ਆ, ਉਹਨਾਂ ਨੂੰ ਫਿਰ ਮੈਂ ਛਾਪਦੀ ਹਾਂ।
ਜੀ ਜੀ।
ਤੇ ਉਹ ਮੈਂ ਹਰ ਹਫ਼ਤੇ ਐਤਵਾਰੀ ਅੰਕ ਕੱਢਦੇ ਹਾਂ, ਚੰਗੀਆਂ ਰਚਨਾਵਾਂ ਚੁਣ ਕੇ ਉਹਨਾਂ ਨੂੰ ਛਾਪਦੀ ਹਾਂ ਵੀ ਉਹ ਲੋਕਾਂ ਤੱਕ ਮੈਂ ਪਹੁੰਚਾ ਸਕਾਂ ਕਿ ਆਪਣੇ ਜਿਹੜੇ ਲਾਈ ਰਾਈਟਰ ਆ ਉਹ ਇਸ ਤਰ੍ਹਾਂ ਲਿਖ ਰਹੇ ਆ ਤਾਂ ਵਧੀਆ ਲਿਖ ਰਹੇ ਆ।
ਮਤਲਬ ਨਵੇਂ ਰਾਈਟਰਾਂ ਨੂੰ ਵੀ ਮੌਕਾ ਮਿਲ ਸਕੇ ਅੱਗੇ ਆਉਣ ਦਾ ਜਿਹੜਾ।
ਹਾਂਜੀ, ਨਵਿਆਂ ਨੂੰ ਵੀ ਦੇ ਰਹੀ। ਹਾਂਜੀ ਹਾਂਜੀ, ਅੱਗੇ ਆਉਣ ਦਾ ਮਿਲ ਸਕੇ।
ਹਾਂਜੀ।
ਹਾਂਜੀ
ਤੇ ਇਸ ਤੋਂ ਇਲਾਵਾ ਜਿੱਦਾਂ ਤੁਸੀਂ ਸੋਸ਼ਲ ਵਰਕਰ ਵੀ ਆ ਹਨਾ, ਤੁਸੀਂ ਸੋਸ਼ਲ ਐਕਟੀਵਿਟੀ ਨਾਲ ਵੀ ਜੁੜੇ ਹੋਏ ਆ, ਇੱਧਰ ਮਤਲਬ ਫਿਰ ਕਿੱਦਾਂ ਟਾਈਮ ਕੱਢਦੇ ਹੋ ਆਪਣਾ ਜਿਹੜਾ?
ਹਾਂਜੀ ਹਾਂਜੀ। ਇਹਦੇ ਵਿੱਚ ਜਿਵੇਂ ਹੁਣ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਯੁੱਗ ਆ, ਲੋਕੀ ਘਰੇ ਬੈਠੇ ਫੋਨ ਦੇ ਉੱਤੇ ਦੇਖਦੇ ਦੁਨੀਆਂਦਾਰੀ 'ਚ ਕੀ ਚੱਲ ਰਿਹਾ, ਤੇ ਕਈ ਜਿਹੜੀਆਂ ਭੈਣਾਂ ਆਪਣੇ ਸਹੁਰਾ ਪਰਿਵਾਰ ਤੋਂ ਦੁਖੀ ਜਾਂ ਥੋੜ੍ਹਾ ਆਪਣੇ ਪਤੀ ਤੋਂ, ਹਸਬੈਂਡ ਤੋਂ ਦੁਖੀ, ਡਿਵੋਰਸ ਦੇ ਚੱਕਰਾਂ ਦੇ ਵਿੱਚ ਉਲਝੀਆਂ ਫਿਰਦੀਆਂ, ਉਹਨਾਂ ਨੂੰ ਮੈਂ ਥੋੜ੍ਹਾ ਮੋਟੀਵੇਟ ਕਰਦੀ ਹਾਂ।
ਜੀ ਜੀ
ਉਹ ਮੈਨੂੰ ਕਾਲ ਕਰਦੀਆਂ ਨੇ ਕਿ ਮੈਡਮ ਅਸੀਂ ਕਿੱਦਾਂ ਅੱਗੇ ਜਿਊਣਾ। ਫਿਰ ਉਹਨਾਂ ਨੂੰ ਮੈਂ ਇਹ ਕਹਿੰਦੀ ਹਾਂ ਕਿ ਆਪਾਂ ਆਪਣੇ ਘਰ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਆ। ਆਪਾਂ ਤਲਾਕ ਦੇ ਚੱਕਰਾਂ 'ਚ ਨਹੀਂ ਪੈਣਾ, ਆਪਾਂ ਮਾਂ ਪਿਓ ਦੇ ਉੱਤੇ ਬੋਝ ਨਹੀਂ ਬਣਨਾ। ਸਹੁਰੇ ਦੇ ਘਰ ਸਹੁਰੇ ਘਰ ਦੇ ਵਿੱਚ ਦੁੱਖ ਸੁੱਖ ਝੱਲ ਕੇ ਆਪਣੀਆਂ ਉਹਨਾਂ ਮੁਸੀਬਤਾਂ ਦੇ ਨਾਲ ਸਾਹਮਣਾ ਕਰਕੇ ਅਸੀਂ ਬੱਚੇ ਪਾਲਣੇ ਆ।
ਜੀ
ਇਸ ਤਰ੍ਹਾਂ ਮੈਂ ਥੋੜਾ ਬਹੁਤਾ ਆਪਣਾ ਯੋਗਦਾਨ ਭੈਣਾਂ ਦੇ ਬ੍ਰੇਨ ਵਾਸ਼ ਕਰਕੇ ਜਾਂ ਉਹਨਾਂ ਨੂੰ ਮੋਟੀਵੇਟ ਕਰਕੇ ਜਾਂ ਜ਼ਿੰਦਗੀ ਦੇ ਨਾਲ ਲੜਨ ਦੀ ਉਹਨਾਂ ਨੂੰ ਤਾਕਤ ਦੇ ਕੇ ਥੋੜਾ ਬਹੁਤਾ ਮੈਂ ਆਪਣੀ ਇਹ ਸੇਵਾ ਵੀ ਨਿਭਾਉਣੀ ਹੈ।
ਬਿਲਕੁਲ। ਸੋ ਮੈਨੂੰ ਬੜਾ ਚੰਗਾ ਲੱਗਿਆ ਵੀ ਤੁਸੀਂ ਇਸ ਚੀਜ਼ ਦੀ ਵੀ ਜਿਹੜੀਆਂ ਅੱਜ ਦੀਆਂ ਔਰਤਾਂ ਉਹਨਾਂ ਲਈ ਇੱਕ ਮਿਸਾਲ ਵਜੋਂ ਮਤਲਬ ਕੰਮ ਕਰ ਰਹੇ ਹੋ। ਸੋ ਮੈਡਮ, ਆਪਾਂ ਫਿਰ ਆਪਾਂ ਜਿਹੜੇ ਤੁਹਾਡੀ ਲੇਖਣੀ ਵੱਲ ਨੂੰ ਘੁੰਮ ਕੇ ਆਉਂਦੇ ਹਾਂ।
ਹਾਂਜੀ। ਹਾਂਜੀ।
ਸਿਮਰਨ ਜੀ, ਜਿੱਦਾਂ ਹੁਣ ਤੁਸੀਂ ਸਾਨੂੰ ਹੁਣੇ ਦੱਸਿਆ ਵੀ ਤੁਸੀਂ ਮਤਲਬ ਕਿ ਔਰਤਾਂ ਨੂੰ ਮੋਟੀਵੇਟ ਕਰ ਰਹੇ ਹੋ ਨਾ, ਤੇ ਔਰਤਾਂ ਤੇ ਜਾਂ ਜਿੱਦਾਂ ਸਮਾਜ ਦੇ ਵਿੱਚ ਜਿੰਨੇ ਮਤਲਬ ਕਿ ਧੀਆਂ ਦੇ ਵੀ ਕੋਈ ਲਿਖਿਆ ਕੋਈ ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਹਾਂਜੀ। ਹਾਂਜੀ, ਮੈਂ ਨਾ ਧੀਆਂ ਦੀ ਪ੍ਰਮੋਸ਼ਨ ਦੇ ਵਿੱਚ, ਧੀਆਂ ਨੂੰ ਪ੍ਰਮੋਟ ਦੇ ਵਿੱਚ ਹੱਲਾਸ਼ੇਰੀ ਦਿੰਦੀ ਰਹਿੰਦੀ ਹਾਂ, ਕਵਿਤਾਵਾਂ ਲਿਖਦੀ ਰਹਿੰਦੀ ਹਾਂ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਧੀ ਤੇ ਪੁੱਤ ਦੇ ਵਿੱਚ ਕੋਈ ਫਰਕ ਨਹੀਂ ਔਰ ਤੇ ਨਾ ਹੋਣਾ ਚਾਹੀਦਾ, ਕਿਉਂਕਿ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਤੇ ਔਰਤ ਦੀ ਕਦਰ ਹੋਣੀ ਚਾਹੀਦੀ ਆ।
ਕੋਈ ਫਰਕ ਨਹੀਂ। ਜਿੱਤ ਜੰਮੇ ਰਾਜਾ ਚਾਹੀਏ
ਔਰਤ ਇੰਨੀਆਂ ਪੀੜਾਂ ਸਹਿ ਕੇ ਇੱਕ ਮਰਦ ਰੂਪੀ ਇਨਸਾਨ ਨੂੰ ਪੈਦਾ ਕਰਦੀ ਆ ਤੇ ਉਹ ਕਿੱਡੀ ਤਾਕਤਵਰ ਹੋਊਗੀ, ਉਹਨੂੰ ਕਮਜ਼ੋਰ ਨਹੀਂ ਹੋਣਾ ਚਾਹੀਦਾ।
ਜੀ
ਸੋ ਔਰਤ ਧੀ ਦੇ ਪ੍ਰਮੋਸ਼ਨ ਦੇ ਵਿੱਚ ਹੀ ਮੈਂ ਕਵਿਤਾ ਲਿਖੀ ਹੈ ਕਿ ਧੀ ਤਾਂ ਆਖਰ ਧੀ ਏ ਸੱਜਣਾ, ਤੇਰੀ ਮੇਰੀ ਕੀ ਏ ਸੱਜਣਾ।
ਬਿਲਕੁਲ,
ਧੀ ਤਾਂ ਆਖਰ ਧੀ ਏ ਸੱਜਣਾ, ਤੇਰੀ ਮੇਰੀ ਕੀ ਏ ਸੱਜਣਾ, ਕਿਉਂ ਕਿਸੇ ਦੀ ਭੰਡ ਤੜਫਾਉਣੀ, ਆਪਣੇ ਦੀ ਵੀ ਵਾਰੀ ਆਉਣੀ। ਉਹਦੀ ਡੈਰੀ ਸਭ ਕੁਝ ਲਿਖਿਆ, ਇੱਕ ਹੱਥ ਕਰਨੀ ਦੂਜੇ ਪਾਉਣੀ, ਪਾਪਾਂ ਵੱਲੋਂ ਭੱਜ ਨਹੀਂ ਹੋਣਾ, ਭੁਗਤਾਂ ਇੱਥੇ ਹੀ ਏ ਪੈਣਾ। ਧੀ ਤੇ ਆਖਰ ਧੀ ਏ ਸੱਜਣਾ, ਤੇਰੀ ਮੇਰੀ ਕੀ ਏ ਸੱਜਣਾ। ਦੂਜੇ ਦੀ ਜੰਮੀ ਦੇ ਉੱਤੇ ਮੈਲੀਆਂ ਉਂਗਲਾਂ ਰੱਖਣਾ ਕਿਉਂ ਏ, ਆਪਣੀ ਕਿਧਰੇ ਗਲਤੀ ਕਰਦੇ ਤੇ ਪਰਦੇ ਪਾਪਾ ਢੱਕਣਾ ਕਿਉਂ ਏ।
ਕਿਆ ਬਾਤ,
ਕੁਝ ਤੇ ਸੋਚ ਵਿਚਾਰੋ ਬੰਦਿਆ, ਉਹ ਵੀ ਕਿਸੇ ਦਾ ਜੀ ਏ ਸੱਜਣਾ। ਧੀ ਤਾਂ ਆਖਰ ਧੀ ਏ ਸੱਜਣਾ, ਤੇਰੀ ਮੇਰੀ ਕੀ ਏ ਸੱਜਣਾ।
ਧੀਏ ਸੱਜਣਾ,
ਕਿ ਦੋ ਅੰਗਾਂ ਦਾ ਰੌਲਾ ਪਾਉਣਾ, ਮਰਦ ਜਦੋਂ ਗਾਲ ਕੱਢਦਾ ਔਰਤ ਨੂੰ ਔਰਤ ਦੀ ਕੱਢਦਾ, ਕਿ ਉੱਥੇ ਲਿਖਿਆ ਕਿ ਦੋ ਅੰਗਾਂ ਦਾ ਰੌਲਾ ਪਾਉਣਾ, ਔਰਤ ਦੀ ਕੁੱਖੋਂ ਹੀ ਆਉਣਾ, ਗਰਭ ਜੂਨ ਦੇ ਅੰਦਰੋਂ ਨਿਕਲ ਗਰਭ ਜੂਨ ਤੇ ਹੱਥ ਸਮਟਾਉਣਾ, ਆਪਣੀ ਪਾਲੀ ਚਾਵਾਂ ਦੇ ਨਾਲ ਕਰੇ ਕਿਉਂ ਨਾ ਸੀ ਵੇ ਸੱਜਣਾ। ਧੀ ਤਾਂ ਆਖਰ ਧੀ ਏ ਸੱਜਣਾ, ਤੇਰੀ ਮੇਰੀ ਕੀ ਏ ਸੱਜਣਾ। ਲਾਸਟ ਹੈ ਕਿ ਸਿਮਰਨ ਆਖੇ ਧੀ ਦਾ ਹੌਂਕਾ ਧੁਰ ਦਰਗਾਹੇ ਤੱਕ ਸੁਣਦਾ ਏ, ਕਿ ਸਿਮਰਨ ਆਖੇ ਧੀ ਦਾ ਹੌਕਾ ਧੁਰ ਦਰਗਾਹੇ ਤੱਕ ਸੁਣਦਾ ਏ, ਦੇ ਕੇ ਦਰਦ ਤੂੰ ਔਰਤ ਤਾਈਂ ਕਿਉਂ ਨਰਕਾਂ ਦਾ ਰਾਹ ਚੁਣਦਾ ਏ। ਮਾਂ ਵੀ ਤੇਰੀ, ਭੈਣ ਵੀ ਤੇਰੀ, ਤੇਰੀ ਵੀ ਤਾਂ ਧੀ ਏ ਸੱਜਣਾ, ਕਿਉਂ ਬੋਲ ਕਿਸੇ ਨੂੰ ਬੋਲੇ, ਤੇਰੀ ਜੰਮੀ ਵੀ ਏ ਸੱਜਣਾ।
ਕਿਆ ਧੀਏ ਧੀਏ ਧੀ ਤਾਂ ਅਕਸਰ ਧੀਏ ਸੱਜਣਾ, ਤੇਰੀ ਮੇਰੀ ਕੀ ਸੱਜਣਾ।
ਧੀ ਤਾਂ ਆਖ ਤਾਂ ਧੀ ਏ ਸੱਜਣਾ, ਤੇਰੀ ਮੇਰੀ ਕੀ ਏ ਸੱਜਣਾ, ਤੇਰੀ ਮੇਰੀ ਕੀ ਏ ਸੱਜਣਾ।
ਸੋ ਬਹੁਤ ਸੋਹਣੀ ਕਵਿਤਾ ਸੀ, ਬਾ ਕਮਾਲ ਲੇਖਣੀ ਹੈ ਜੀ ਇਹਨਾਂ ਦੀ। ਸੋ ਮੈਮ, ਆਪਾਂ ਗੱਲ ਕਰਦੇ ਹਾਂ ਹੁਣ ਕਿ ਤੁਹਾਡਾ ਜਿਹੜਾ ਰਾਬਤਾ ਪਾਲੀ ਦੇਤਵਾਲੀਆ ਸਾਹਿਬ, ਜਿਹੜੇ ਬਹੁਤ ਵੱਡੇ ਸਟਾਰ ਹੋਏ ਸਾਡੇ ਔਰ ਲੋਕ ਗਾਇਕ ਵੀ ਸੀਗੇ, ਉਹਨਾਂ ਨਾਲ ਵੀ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ ਵਾ, ਤੇ ਇਹ ਕਦੋਂ ਮੁਮਕਿਨ ਹੋਇਆ ਸੀ?
ਜੀ, ਜੀ ਜੀ। ਇਹ ਜੀ ਗੀਤਕਾਰ ਮੰਚ ਲੁਧਿਆਣਾ ਬਾਪੂ ਦੇਵ ਥਰੀਕੇ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਇਹ ਨਾ ਮੰਚ ਚੱਲਦਾ ਸੀ, ਸਰਬਜੀਤ ਬਿਰਦੀ ਪ੍ਰਧਾਨ ਚਲਾਉਂਦੇ ਸੀ।
ਜੀ
ਔਰ ਗੀਤਕਾਰ ਮੰਚ ਦੇ ਵੱਲੋਂ ਮੇਰੀ ਕਿਤਾਬ ਰਿਲੀਜ਼ ਹੋਈ ਸੀ, ਮੇਰਾ ਪਲੇਠਾ ਕਾਵਿ ਸੰਗ੍ਰਹਿ ਰੂਹ ਦੀਆਂ ਸੀਸਾਂ।
ਤੇ ਉੱਥੇ ਜਦੋਂ ਇਹ ਕਿਤਾਬ ਰਿਲੀਜ਼ ਤੇ ਪਾਲੀ ਸਾਹਿਬ ਆਏ ਸੀਗੇ ਤਾਂ ਉਹਨਾਂ ਨੇ ਕਿਤਾਬ ਪੜ੍ਹੀ ਵੀ ਤੇ ਮੇਰੇ ਵੱਲੋਂ ਮੇਰੇ ਲਈ ਪਰਚਾ ਵੀ ਪੜ੍ਹਿਆ ਗਿਆ ਸੀ ਉਹਨਾਂ ਦੇ। ਫਿਰ ਉਦੋਂ ਜਾਣਕਾਰੀ ਦੇ ਵਿੱਚ ਮੈਂ ਆਈ, ਉਹਨਾਂ ਨੇ ਕਿਤਾਬ ਪੜ੍ਹੀ, ਕੁਝ ਕਵੀ ਦਰਬਾਰਾਂ ਦੇ ਵਿੱਚ ਮੇਲ ਜੋਲ ਹੋਇਆ।
ਜੀ।
ਉਹਨਾਂ ਨੇ ਫਿਰ ਜਦੋਂ ਮੇਰੇ ਲੋਕ ਤੱਥ, ਮੇਰੇ ਗੀਤ ਸੁਣੇ ਤੇ ਉਹਨਾਂ ਨੂੰ ਬਹੁਤ ਚੰਗਾ ਲੱਗਿਆ ਔਰ ਉਹਨਾਂ ਨੇ ਫਿਰ ਮੈਨੂੰ ਹੱਲਾਸ਼ੇਰੀ ਦਿੱਤੀ ਸੀਗੀ ਵੀ ਪੰਜਾਬ ਦੇ ਵਿੱਚ ਸਿਮਰਨ ਧੁੱਗਾ ਐਸੀ ਗੀਤਕਾਰ ਆਇਆ ਜਿਹਦਾ ਮੁਕਾਬਲਾ ਕੋਈ ਔਰਤ ਕਰ ਨਹੀਂ ਸਕਦੀ ਗੀਤਕਾਰੀ ਦੇ ਮਾਮਲੇ ਦੇ ਵਿੱਚ, ਲੋਕ ਤੱਥ ਦੇ ਮਾਮਲੇ ਦੇ ਵਿੱਚ।
ਜੀ। ਜੀ। ਜੀ।
ਤੇ ਉਹ ਹੱਲਾਸ਼ੇਰੀ ਜਿਹੜੀ ਆ ਅੱਜ ਵੀ ਉਹ ਜਦੋਂ ਵੀ ਕਿਤੇ ਮਿਲਦੇ ਆ ਨਾ, ਤਾਂ ਉਹ ਮੈਨੂੰ ਹੱਲਾਸ਼ੇਰੀ ਜ਼ਰੂਰ ਦਿੰਦੇ ਆ ਵੀ ਤੁਸੀਂ ਬਹੁਤ ਵਧੀਆ ਲਿਖਦੇ ਹੋ। ਹਾਂਜੀ
ਸੋ ਮੈਡਮ, ਜਿੱਦਾਂ ਅੱਜ ਕੱਲ੍ਹ ਲੇਖਕ ਬਹੁਤ ਹਨਾ, ਨਵੇਂ ਨਵੇਂ ਲੇਖਕ ਆ ਰਹੇ ਆ, ਕੁਛ ਪੁਰਾਣੇ ਵੀ ਹੈਗੇ, ਪਰ ਤੁਸੀਂ ਜਿਹੜੀ ਅੱਜ ਦੀ ਲੇਖਣੀਆਂ ਨੂੰ ਕਿੱਦਾਂ ਦੇਖਦੇ ਹੋ?
ਜੀ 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 ਅੱਜ ਦੀ ਲੇਖਣੀ ਨੂੰ ਮੈਂ ਇਹ ਕਹਿੰਦੀ ਹਾਂ ਕਿ ਅੱਜ ਕੱਲ੍ਹ ਨਵੇਂ ਜਿਹੜੇ ਮੁੰਡੇ ਆ, ਚਲੋ ਉਹ ਪਹਿ- ਪੱਲੋਂ ਗੀਤਕਾਰ ਦੇ ਵਿੱਚ ਪੈਸਾ ਵੀ ਖਰਚ ਦਿੰਦੇ ਆ ਨਵੇਂ ਸਿੰਗਰਾਂ ਦੇ ਨਾਲ, ਪਰ ਉਹ ਉੱਪਰ ਦੀ ਫਲਾਈ ਕਰਕੇ ਲੰਘ ਜਾਂਦੇ, ਸਮਝ ਲਓ ਵੀ ਉਹ ਆਪਣੇ ਜੇ ਕਹੀਏ ਤਾਂ ਪੰਜਾਬੀ ਵਿਰਸੇ ਦੇ ਲਈ, ਆਪਣੀ ਪੰਜਾਬੀਅਤ ਦੇ ਲਈ ਉਹ ਕੋਈ ਬੈਨੀਫਿਟ ਨਹੀਂ ਹੈਗਾ।
ਜੀ।
ਚਾਰ ਦਿਨ ਚੱਲਦੇ ਗਾਣੇ ਫਿਰ ਭੁੱਲ ਜਾਂਦੇ ਆ। ਤੇ ਸਗੋਂ ਜਿਹੜੇ ਆਪਣੇ ਵਧੀਆ ਤਰੀਕੇ ਨਾਲ ਸੱਭਿਆਚਾਰ ਦੀ ਪ੍ਰਮੋਸ਼ਨ ਦੇ ਵਿੱਚ, ਸੱਭਿਆਚਾਰ ਨੂੰ ਜਾਗਰੂਕ ਕਰਨ ਲਈ ਨਵੀਂ ਪੀੜ੍ਹੀ ਦੇ ਲਈ ਲਿਖੇ ਜਾਂਦੇ ਆ, ਜਿਵੇਂ ਸਮਝ ਲਓ ਕਿ ਝਾਂਜਰ ਆ, ਝਾਂਜਰ ਸਾਡੀ ਮਾਂ ਬੀਬੀ ਨੇ ਪਾਈ ਆ, ਸਾਡੀ ਨਾਨੀ ਨੇ ਪਾਈ, ਅਸੀਂ ਪਾਈ, ਅੱਗੇ ਸਾਡੀਆਂ ਨੂੰਹਾਂ ਨੂੰ ਯਾਦ ਹੀ ਨਹੀਂ ਝਾਂਜਰ ਕੀ ਆ।
ਜੀ। ਜੀ। ਜੀ।
ਅਸੀਂ ਚਾਹੁੰਦੇ ਅਸੀਂ ਝਾਂਜਰ ਤੇ ਲਿਖੀਏ, ਅਸੀਂ ਘੱਗਰੇ ਲਿਖੀਏ, ਅਸੀਂ ਫੁਲਕਾਰੀਆਂ ਲਿਖੀਏ।
ਹਾਂਜੀ। ਹੁਣ ਤੋਂ ਹੁਣ ਤਾਂ ਉਹ ਝਾਂਜਰ ਛੱਡ ਕੇ ਬ੍ਰੈਸਲੇਟ ਵੱਲ ਨੂੰ ਹੋ ਗਏ ਲੋਕ, ਬ੍ਰੈਸਲੇਟ ਲੈਣਾ ਜੀ।
ਜੀ ਹਾਂਜੀ, ਉਹ ਬ੍ਰੈਸਲੇਟ ਲਿਖਦੇ ਆ।
ਹਾਂਜੀ, ਲੋਕ ਬ੍ਰੈਸਲੇਟ।
ਸੋ ਅਸੀਂ ਕਹਿੰਦੇ ਕਿ ਆਪਣਾ ਜਿਹੜਾ ਅਮੀਰ ਵਿਰਸਾ ਆ, ਪੰਜਾਬ ਪੰਜਾਬ ਦਾ ਅਮੀਰ ਵਿਰਸਾ ਆ, ਇਹਨੂੰ ਅਮੀਰ ਰੱਖਣ ਵਾਸਤੇ ਆਪਾਂ ਆਪਣੇ ਵਿਰਸੇ ਨਾਲ ਜੁੜ ਕੇ ਆਪਣਾ, ਜੇ ਸਾਨੂੰ ਨਵੀਂ ਜਨਰੇਸ਼ਨ ਆ ਉਹਨੂੰ ਨਹੀਂ ਵੀ ਇਹਨਾਂ ਚੀਜ਼ਾਂ ਦਾ ਪਤਾ, ਉਹ ਆਪਣਾ ਰਿਪੀਟ ਮਾਰੇ, ਪੁਰਾਣੇ ਗਾਣੇ ਸੁਣਨ।
ਜੀ।
ਗੜਵਾ ਲੈ ਦੇ ਚਾਂਦੀ ਦਾ, ਲੱਕ ਹਿੱਲੇ ਮਜਾਜਣ ਜਾਂਦੀ ਦਾ।
ਮਜਾਜਣ ਜਾਂ। ਹਾਂਜੀ।
ਤੇ ਜੇ ਆਪਾਂ ਚਾਹੀਏ ਤਾਂ ਆਪਾਂ ਇਹਨੂੰ ਵੀ ਨਵੇਂ ਤਰੀਕੇ ਦੇ ਨਾਲ ਕਰ ਸਕਦੇ ਹਾਂ ਵੀ ਇਹ ਪ੍ਰਫੁੱਲਤ ਰਵੇ ਪੰਜਾਬੀ ਆਪਣੀ।
ਕਰ ਸਕਦੇ। ਜੀ।
ਤੇ ਨਵੇਂ ਸਿੰਗਰਾਂ ਨੂੰ ਮੇਰਾ ਇਹੀ ਆ, ਨਵੇਂ ਗੀਤਕਾਰਾਂ ਨੂੰ ਵੀ ਇਹੀ ਆ ਵੀ ਆਪਣੀਆਂ ਤੁਸੀਂ ਪੰਜਾਬੀ ਪੁਰਾਣੇ ਗਾਣੇ ਸੁਣੋ ਤੇ ਉਹਨੂੰ ਨਵੇਂ ਤਰੀਕੇ ਦੇ ਨਾਲ ਅੱਗੇ ਲੈ ਕੇ ਆਓ, ਤਾਂ ਕਿ ਸਾਡਾ ਪੰਜਾਬੀ ਵਿਰਸਾ ਜਿਹੜਾ ਉਹ ਏਦਾਂ ਹੀ ਪ੍ਰਫੁੱਲਤ ਰਵੇ।
ਜੀ। ਕੋਈ ਸਾਡੇ ਸਮਾਜ ਨੂੰ ਚੰਗੇ ਜਿਹੜਾ ਮੈਸੇਜ ਮਿਲ ਸਕੇ।
ਹਾਂਜੀ ਹਾਂਜੀ, ਚੰਗਾ ਮੈਸੇਜ ਮਿਲ ਸਕੇ।
ਸੋ ਸਿਮਰਨ ਜੀ, ਅੱਜ ਕੱਲ੍ਹ ਨਾ ਲੋਕ ਇੰਗਲਿਸ਼ ਵੱਲ ਨੂੰ ਜ਼ਿਆਦਾ ਜਾ ਰਹੇ ਨੇ, ਹਨਾ ਜੀ? ਜਿਵੇਂ ਕਿ ਤੁਸੀਂ ਦੇਖਦੇ ਆਮ ਹੀ ਲੋਕ ਇੰਗਲਿਸ਼ 'ਚ ਗੱਲ ਕਰਨੀ ਜ਼ਿਆਦਾ ਪਸੰਦ ਕਰਦੇ, ਇੰਗਲਿਸ਼ ਦੇ ਵਰਡ ਵੀ ਯੂਜ਼ ਕਰਦੇ ਆ।
ਜੀ ਹਾਂਜੀ ਜੀ
ਸੋ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਮਤਲਬ ਕਿਹੜੇ ਕਿਹੜੇ ਯਤਨ ਕਰਨੇ ਚਾਹੀਦੇ ਸਾਨੂੰ?
ਜੀ ਮੈਂ ਤਾਂ ਇਹ ਕਹਿੰਦੀ ਕਿ ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਜਿਵੇਂ ਭਾਸ਼ਾ ਵਿਭਾਗ ਪਟਿਆਲਾ ਹੋ ਗਿਆ, ਭਾਸ਼ਾ ਵਿਭਾਗ ਦੇ ਹੋਰ ਆਪਣੇ ਸਰਕਾਰੀ ਨਾ ਅਦਾਰੇ ਹੋ ਗਏ, ਉਹਨਾਂ ਨੂੰ ਚਾਹੀਦਾ ਕਿ ਲੇਖਕਾਂ ਨੂੰ ਬਦਲ ਬਦਲ ਕੇ ਮੌਕੇ ਦੇਣੇ ਚਾਹੀਦੇ ਆ ਤੇ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਮਿਹਨਤਾਨਾ ਵੀ ਦੇਣਾ ਚਾਹੀਦਾ, ਜਿਹਦੇ ਨਾਲ ਉਹਨਾਂ ਨੂੰ ਥੋੜ੍ਹਾ ਬਹੁਤਾ ਆਪਣੇ ਮਨ ਦੇ ਵਿੱਚ ਆਵੇ ਕਿ ਅਸੀਂ ਚੰਗਾ ਕਰਦੇ ਹਾਂ, ਸਾਨੂੰ ਸਰਕਾਰ ਥੋੜ੍ਹਾ ਪ੍ਰਮੋਟ ਕਰ ਰਹੀ ਆ।
ਜੀ। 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 ਮਿਹਨਤਾਂ ਨਾਲ ਮਿਲਣਾ। ਜੀ। ਪ੍ਰਮੋਟ ਕਰ।
ਥੋੜ੍ਹਾ ਥੋੜ੍ਹਾ ਜ਼ਰੂਰ ਮਿਹਨਤਾਨਾ ਇਹ ਲੇਖਕਾਂ ਨੂੰ ਦੇਣਾ ਚਾਹੀਦਾ, ਬਦਲ ਬਦਲ ਕੇ ਲੇਖਕਾਂ ਨੂੰ ਮੌਕਾ ਦੇਣਾ ਚਾਹੀਦਾ, ਨਵਿਆਂ ਨੂੰ ਦੇਣਾ ਚਾਹੀਦਾ। ਪੁਰਾਣੇ ਅਸੀਂ ਬਹੁਤ ਪ੍ਰਮੋਟ ਕਰ ਲਏ, ਥੋੜ੍ਹਾ ਹੁਣ ਨਵਿਆਂ ਨੂੰ ਵੀ ਸਰਕਾਰਾਂ ਨੂੰ ਚਾਹੀਦਾ ਵੀ ਦੇਣਾ ਚਾਹੀਦਾ।
ਜੀ। ਮੌਕਾ ਦੇਣਾ ਚਾਹੀਦਾ।
ਤੇ ਬਾਕੀ ਧੰਨਵਾਦ ਇਹ ਹੈ ਕਿ ਜਿਹੜੇ ਤੁਹਾਡੇ ਚੈਨਲ ਬਣਾਏ ਹੋਏ ਆ, ਤੁਸੀਂ ਬਹੁਤ ਵੱਡੀ ਮਿਹਨਤ ਕਰਦੇ ਹੋ ਕਿ ਚੈਨਲਾਂ ਦੇ ਜ਼ਰੀਏ ਪੰਜਾਬੀ ਲੇਖਕਾਂ ਨੂੰ, ਪੰਜਾਬੀ ਕਲਾਕਾਰਾਂ ਨੂੰ ਜਾਂ ਖੇਡਾਂ ਨੂੰ ਪ੍ਰਮੋਟ ਕਰਦੇ ਹੋ, ਤੇ ਇਹਦੇ ਨਾਲ ਵੀ ਜਾਗਰੂਕਤਾ ਜਾਗਰੂਕਤਾ ਫੈਲਦੀ ਆ ਤੇ ਇਹਦੇ ਨਾਲ ਵੀ ਸਾਡੀ ਪੰਜਾਬੀ ਮਾਂ ਬੋਲੀ ਦੇ ਜਿਹੜੀ ਪ੍ਰਫੁੱਲਤਾ ਉਹਦੇ ਵਿੱਚ ਵਾਧਾ ਹੁੰਦਾ।
ਜੀ।
ਜੀ।
ਸੋ ਮੈਡਮ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ।
ਜੀ ਜੀ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਕਿ ਤੁਸੀਂ ਮੈਨੂੰ ਸਰੋਤਿਆਂ ਦੇ ਰੂਬਰੂ ਕੀਤਾ ਤੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਾਨੂੰ ਸਾਡੇ ਨਾਲ ਮੈਡਮ ਸਿਮਰਨ ਧੁੱਗਾ ਜੀ। ਸੋ ਆਸ ਕਰਦੇ ਕਿ ਅੱਜ ਦੇ ਤੁਹਾਨੂੰ ਵੀਡੀਓ ਜਿਹੜੀ ਮੇਰੀ ਪਸੰਦ ਆਈ ਹੋਏਗੀ। ਅਗਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟਾਂ ਵਿੱਚ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।